ਇੱਥੇ ਤੁਹਾਡੇ ਇੰਗਲੈਂਡ ਵਿੱਚ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨੇ ਸਰੀਰ ਛੱਡਿਆ। ਮੈਂ ਉਹਨਾਂ ਦੇ ਘਰ ਗਿਆ, ਉਹ ਸੱਜਣ ਬਜ਼ੁਰਗ ਅਜੇ ਜਿਉਂਦੇ ਨੇ, ਤਾਂ ਉਹ ਮੇਰੇ ਕੋਲ ਬੈਠੇ ਅੱਖਾਂ ਭਰ ਲਈਆਂ ਉਹਨੇ। ਕਹਿੰਦੇ, ਗਿਆਨੀ ਜੀ, ਲੋਕੀ ਕਹਿੰਦੇ ਤੁਹਾਡੇ ਭਾਗ ਬਹੁਤ ਵੱਡੇ, ਤੁਹਾਡੀ ਸੇਵਾ ਬਹੁਤ ਹੋਣੀ ਹੈ, ਤਾਂ ਬਾਬਾ ਈਸ਼ਰ ਸਿੰਘ ਜੀ ਤੁਹਾਡੇ ਘਰ ਆਉਂਦੇ ਸੀ, ਤਾਂ ਬਾਬਾ ਈਸ਼ਰ ਸਿੰਘ ਜੀ ਨੇ ਤੁਹਾਡੇ ਘਰ ਸਰੀਰ ਛੱਡਿਆ। ਤਾਂ ਉਹ ਬਜ਼ੁਰਗ ਰੋ ਪਿਆ, ਕਹਿੰਦਾ ਅਸੀਂ ਕੋਈ ਸੇਵਾ ਨਹੀਂ ਕੀਤੀ ਹੋਈ, ਕੋਈ ਸਾਡੀ ਸੇਵਾ ਨਹੀਂ ਵੀ ਤਾਂ ਸਾਡੇ ਘਰ ਬਾਬਾ ਈਸ਼ਰ ਸਿੰਘ ਆਏ ਨੇ, ਤਾਂ ਉਹਨਾਂ ਨੇ ਸਾਡੇ ਘਰ ਸਰੀਰ ਛੱਡਿਆ ਕਿ ਸਾਡੀ ਸੇਵਾ ਬਹੁਤ ਹੈ। ਕਹਿੰਦੇ ਨਹੀਂ, ਸਾਧੂ ਤਾਂ ਮਾੜੇ ਪਾਪੀ ਲੋਕਾਂ ਦਾ ਉਧਾਰ ਕਰਨ ਆਉਂਦੇ ਨੇ। ਕਹਿੰਦਾ ਸਾਨੂੰ ਇੰਜ ਲੱਗਦਾ ਜਿਵੇਂ ਅਸੀਂ ਪਾਪੀ ਸੀ ਤੇ ਬਾਬਾ ਈਸ਼ਰ ਸਿੰਘ ਸਾਡਾ ਉਧਾਰ ਕਰਨ ਆਏ ਸੀ। ਸਾਡੇ ਘਰ ਵਿੱਚ ਤਾਂ ਸਰੀਰ ਛੱਡਿਆ, ਇਹਨਾਂ ਦਾ ਭਲਾ ਹੋ ਜਾਏ। ਬੰਦਗੀ ਵਾਲਿਆਂ ਦੇ ਚਰਨ ਪਏ, ਸਾਡੇ ਪਾਪੀਆਂ ਦਾ ਉਧਾਰ ਹੋ ਗਿਆ। ਨਾਲੇ ਉਹ ਬਜ਼ੁਰਗ ਨੇ ਅੱਖਾਂ ਭਰ ਲਈਆਂ। ਸਾਧ ਸੰਗਤ, ਇਹ ਸੱਚ ਹੈ। ਮਾੜੇ।